2024 ਦੇ ਵਿੱਚ ਹੁਣ ਤੱਕ ਨਸ਼ੇ ਦੀ ਸਭ ਤੋਂ ਵੱਡੀ ਖੇਪ ਫੜੇ ਜਾਣ ਦਾ ਦਾਅਵਾ Punjab ਦੇ ਡੀਜੀਪੀ ਨੇ ਕੀਤਾ ਹੈ। ਦਾਅਵਾ ਕੀਤਾ ਕਿ ਹੁਣ ਤੱਕ ਦੀ ਹੈਰੋਇਨ ਦੀ ਸਭ ਤੋਂ ਵੱਡੀ ਖੇਪ ਜਿਹੜੀ ਹੈ ਉਹ ਫੜੀ ਗਈ ਹੈ। ਡੀਜੀਪੀ ਦੇ ਵੱਲੋਂ ਖੁਦ ਜਾਣਕਾਰੀ ਦਿੱਤੀ ਗਈ ਹੈ ਕਿ ਕਮਿਸ਼ਨਰੇਟ ਪੁਲਿਸ ਜਲੰਧਰ ਦੇ ਵੱਲੋਂ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ ਹੈ। 3 ਆਪਰੇਟਿਵਸ ਹੈ ਜਿਹੜੇ ਉਹਨਾਂ ਨੂੰ ਫੜਿਆ ਗਿਆ ਤੇ 48 ਕਿੱਲੋ ਹੈਰੋਇਨ ਜਿਹੜੀ ਹੈ ਉਹ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ। ਕੈਸ਼ ਵੀ ਬਰਾਮਦ ਕੀਤਾ ਗਿਆ ਹੈ। ਜੋ ਇਹ ਗੈਂਗ ਸੀ, ਇਹ 5 ਦੇਸ਼ਾਂ ਦੇ ਵਿੱਚ ਆਪਣਾ ਨੈਟਵਰਕ ਚਲਾਉਂਦਾ ਸੀ। ਇਸ ਦੇ ਵਿੱਚ ਇਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਤੇ ਕੈਨੇਡਾ ਨੇ। ਇਸ ਦੇ ਇਲਾਵਾ ਜਿਹੜੇ ਦੋ ਸੂਬੇ ਨੇ ਭਾਰਤ ਦੇ, ਉੱਥੇ ਵੀ ਇਹ ਪੂਰਾ ਕੰਮ ਆਪਣਾ ਚਲਾਉਂਦੇ ਸਨ, ਜੰਮੂ ਕਸ਼ਮੀਰ ਤੇ ਗੁਜਰਾਤ। ਇਹਨਾਂ ਕੋਲੋਂ 21 ਲੱਖ ਰੁਪਏ ਹੈ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਇਹ ਜੋ ਕੈਸ਼ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਬਰਾਮਦ ਕੀਤਾ ਹੈ Punjab ਪੁਲਿਸ ਨੇ। 21 ਲੱਖ ਰੁਪਏ ਨੇ ਤੇ 48 ਕਿੱਲੋ ਹੈਰੋਇਨ ਹੈ। ਕਿਹਾ ਗਿਆ ਹੈ ਕਿ 2024 ਦੀ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਬਰਾਮਦਗੀ ਹੈ। FIR ਦਰਜ ਕਰ ਲਈ ਗਈ ਹੈ, NDPS act ਦੇ ਤਹਿਤ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਤਸਵੀਰਾਂ ਉਸ ਕੈਸ਼ ਤੇ ਨਸ਼ੇ ਦੀਆਂ ਨੇ ਜਿਸ ਨੂੰ ਫੜਿਆ ਹੈ ਜਲੰਧਰ ਪੁਲਿਸ ਦੇ ਨੇ। ਤੇ ਨਾਲ ਹੀ ਡੀਜੀਪੀ ਨੇ ਜਾਣਕਾਰੀ ਦਿੱਤੀ ਹੈ ਕਿ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਰਿਕਵਰੀ ਹੈ। 5 ਮੁਲਕਾਂ ਦੇ ਵਿੱਚ ਇਹ ਆਪਣਾ ਨੈਟਵਰਕ ਚਲਾਉਂਦੇ ਸਨ, ਇਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਤੇ ਕੈਨੇਡਾ। Punjab ਦੇ ਲਈ ਨਸ਼ਾ ਵੱਡਾ ਮੁੱਦਾ ਹੈ। ਹਰੇਕ ਜੋ ਚੋਣ ਆਉਂਦੀ ਹੈ ਉਦੋਂ ਵੀ ਇਹ ਮੁੱਦਾ ਉੱਠਦਾ ਹੈ, ਪਰ ਸਰਹੱਦ ਦੇ ਪਰਲੇ ਪਾਸਿਓਂ ਹੋਵੇ ਚਾਹੇ Punjab ਦੇ ਅੰਦਰ ਹੋਵੇ, ਨਸ਼ੇ ਦਾ ਕਾਰੋਬਾਰ ਖੁੱਲ੍ਹੇਆਮ ਚੱਲਦਾ ਹੈ। ਸਵਾਲ ਖੜੇ ਹੁੰਦੇ ਨੇ, ਇਲਜ਼ਾਮ ਲੱਗਦੇ ਨੇ, ਪਰ ਇਹ ਉਹ ਕੋਹੜ ਹੈ Punjab ਦੇ ਵਿੱਚੋਂ ਜੋ ਕੱਢਿਆ ਨਹੀਂ ਜਾ ਰਿਹਾ। ਹਾਲਾਂਕਿ ਪੁਲਿਸ ਦਾਅਵੇ ਕਰ ਰਹੀ ਹੈ ਕਿ ਉਹ ਲਗਾਤਾਰ ਜੋ ਸਮਗਲਰ ਨੇ ਉਹਨਾਂ ਤੇ ਨੱਥ ਪਾ ਰਹੀ ਹੈ।